ਅੱਜ ਅਸੀਂ ਇੱਕ ਆਮ ਸ਼ਬਦ ਸੁਣਦੇ ਹਾਂ ਯਾਰ ਉਹ ਬੰਦੇ ਨੇ ਮੈਨੂੰ ਵਗਾਰ ਪਾਤੀ ਉਹ ਯਾਰ ਉਹ ਬੜਾ ਬੰਦਾ ਵਗਾਰੀ ਆ ਵਗਾਰ ਸ਼ਬਦ ਦਾ ਜੇ ਆਪਾਂ ਦੇਖੀਏ ਵਗਾਰ ਸ਼ਬਦ ਆਇਆ ਕਿੱਥੋਂ ਵਗਾਰ ਸ਼ਬਦ ਜਦੋਂ ਅੰਗਰੇਜ਼ਾਂ ਦਾ ਬ੍ਰਿਟਿਸ਼ ਦਾ ਰਾਜ ਸੀ ਇਸ ਭਾਰਤ ਦੇਸ਼ ਦੇ ਉੱਤੇ ਤੇ ਉਦੋਂ ਇਹ ਸ਼ਬਦ ਦਾ ਜਿਹੜਾ ਉਹ ਨਿਰਮਾਣ ਹੋਇਆ ਕਿ ਵਗਾਰ ਪਾਉਣਾ ਵਗਾਰ ਜਿਹੜੀ ਆ ਉਹ ਹਮੇਸ਼ਾ ਦਲਿਤਾਂ ਨੂੰ ਜਾਂ ਐਸਸੀ ਸਮਾਜ ਨੂੰ ਜਿਹੜੇ ਘੱਟ ਗਿਣਤੀ ਦੇ ਲੋਕ ਸੀ ਉਹਨਾਂ ਨੂੰ ਪੈਂਦੀ ਸੀ ਪਿੰਡ ਦੇ ਜਿਹੜੇ ਮੋਹਤਵਾਰ ਸੀ ਉਸ ਟਾਈਮ ਦੇ ਵਿੱਚ ਤੇ ਉਹ ਜਦੋਂ ਕਿਸੇ ਅੰਗਰੇਜ਼ ਅਧਿਕਾਰੀ ਨੇ ਪਿੰਡ ਦੇ ਵਿੱਚ ਆਉਣਾ ਹੁੰਦਾ ਸੀ ਤਾਂ ਉਹ ਜਿਹੜੇ ਮੋਹਤਵਾਰ ਸੱਜਣ ਸੀ ਉਹ ਪਿੰਡ ਦੇ ਜਿਹੜੇ ਪਛੜੇ ਲੋਕ ਸੀ ਦਲਿਤ ਲੋਕ ਸੀ ਉਹਨਾਂ ਨੂੰ ਜਾ ਕੇ ਕਹਿੰਦੇ ਸੀ ਕਿ ਅੱਜ ਤੁਹਾਨੂੰ ਬਗਾਰ ਪਈ ਆ ਜਦੋਂ ਸਰਕਾਰੀ ਅਧਿਕਾਰੀ ਆਊਗਾ ਅੰਗਰੇਜ਼ ਅਧਿਕਾਰੀ ਆਊਗਾ ਕਿ ਤੁਸੀਂ ਉਹਦਾ ਜਿਹੜਾ ਘੋੜਾ ਆ ਉਹ ਜਿੰਨਾ ਚਿਰ ਉਹ ਪਿੰਡ ਦੇ ਵਿੱਚ ਰਹੂਗਾ ਉਹ ਉਸ ਘੋੜੇ ਨੂੰ ਜਿਹੜਾ ਆ ਕਿ ਉਹਨੂੰ ਘਾਹ ਫੂਸ ਵੀ ਪਾਉਣਾ ਆ ਉਹਨੂੰ ਚਨੇ ਵੀ ਪਾਉਣੇ ਆ ਉਹਨੂੰ ਪਾਣੀ ਵੀ ਦੇਣਾ ਹੈ ਤੇ ਉਹ ਘੋੜੇ ਦੀ ਜਿੰਨਾਂ ਚਿਰ ਸ਼ਾਮ ਸੰਭਾਲ ਹੋਊਗੀ ਉਹ ਤੁਸੀਂ ਕਰਨੀ ਆ ਇਹਨੂੰ ਉਦੋਂ ਉਸ ਵੇਲੇ ਵਗਾਰ ਕਹਿੰਦੇ ਸੀ ਤੇ ਸਾਡੇ ਪਿੰਡ ਦੇ ਵਿੱਚ ਜਦੋਂ ਅ ਅੰਗਰੇਜ਼ ਅੰਗਰੇਜ਼ਿਆਂ ਦਾ ਰਾਜ ਸੀ ਸਾਡੇ ਪਿੰਡ ਦੇ ਵਿੱਚ ਵੀ ਸਾਡੇ ਸਵਰਗੀਏ ਚੌਧਰੀ ਅਮੀ ਚੰਦ ਜੀ ਹੋਈ ਉਦੋਂ ਜਿਹੜੀ ਆ ਪੜ੍ਹਾਈ ਕਰਦੇ ਹੁੰਦੇ ਉਦੋਂ ਐਫਏ ਕਰਦੇ ਹੁੰਦੇ ਸੀਗੇ ਐਫਏ ਕਰਦੇ ਸੀ ਤਾਂ ਉਹ ਆਪਣੀ ਕਿਤਾਬ ਲੈ ਕੇ ਉਹਨਾਂ ਦੇ ਬਜ਼ੁਰਗ ਬਿਮਾਰ ਸੀ ਤੇ ਉਹਨਾਂ ਦੇ ਬਜ਼ੁਰਗ ਨੇ ਕਿਹਾ ਕਿ ਬੇਟਾ ਆਪਾਂ ਨੂੰ ਬਗਾਰ ਪਈ ਆ ਜਾਂ ਤੂੰ ਅੱਜ ਜਾ ਕੇ ਜਿਹੜਾ ਸਰਕਾਰੀ ਅਧਿਕਾਰੀ ਨੇ ਆਉਣਾ ਆ ਤੂੰ ਉਹਦਾ ਜਾ ਕੇ ਘੋੜਾ ਆ ਉਹਨੂੰ ਸੰਭਲਾ ਤੇ ਜਦੋਂ ਅਮੀ ਚੰਦ ਜੀ ਹੋਰੀ ਉੱਥੇ ਗਿਆ ਤਾਂ ਆਪਣੇ ਧਿਆਨ ਦੇ ਵਿੱਚ ਕਿਤਾਬ ਪੜ੍ਹ ਰਿਹਾ ਸੀ ਤੇ ਸਰਕਾਰੀ ਅਧਿਕਾਰੀ ਜਦੋਂ ਘੋੜਾ ਲੈ ਕੇ ਆਇਆ ਤੇ ਉੱਥੇ ਖੜਾ ਦੇਖ ਰਿਹਾ ਸੀ ਉਹਨੇ ਅਮੀ ਚੰਦ ਜੀ ਹੋਰਾਂ ਨੂੰ ਆਵਾਜ਼ ਮਾਰੀ ਕਿ ਓਏ ਬਗਾਰੀ ਤੂੰ ਆ ਉਹ ਕਹਿੰਦਾ ਸੌਰੀ ਜੀ ਮੈਂ ਮੱਲੋ ਕਿਤਾਬ ਪੜਦਾ ਸੀ ਉਹ ਇੰਗਲਿਸ਼ ਵਿੱਚ ਬੋਲਦਾ ਸੀ ਤੇ ਇਹਨਾਂ ਨੇ ਵੀ ਅੱਗੋਂ ਇੰਗਲਿਸ਼ ਦੇ ਵਿੱਚ ਹੀ ਵਾਰਤਾਲਾਪ ਕਰਨੀ ਸ਼ੁਰੂ ਕਰ ਦਿੱਤੀ ਉਹ ਕਹਿੰਦੇ ਯਾਰ ਤੂੰ ਇੰਨਾ ਪੜਿਆ ਲਿਖਿਆ ਤੂੰ ਵਗਾਰਕਾ ਤੋਂ ਕਰਦਾ ਉਹ ਕਹਿੰਦਾ ਜੀ ਮੇਰਾ ਪੜਨ ਲਿਖਣ ਦਾ ਮਤਲਬ ਨਹੀਂ ਮੈਂ ਦਲਿਤ ਹੋਣ ਕਰਕੇ ਵਗਾਰਕ ਭਰਦਾ ਪਿਆ ਤੇ ਉਹ ਕਹਿੰਦੇ ਦੱਸ ਤੂੰ ਤੈਨੂੰ ਕਿਹੜੀ ਨੌਕਰੀ ਚਾਹੀਦੀ ਤੇ ਉਹਨਾਂ ਨੇ ਅੱਗੋਂ ਕਿਹਾ ਕਿ ਮੈਨੂੰ ਨੌਕਰੀ ਨਹੀਂ ਚਾਹੀਦੀ ਤੁਸੀਂ ਕਿਰਪਾ ਕਰਕੇ ਅੰਗਰੇਜ਼ੀ ਰਾਜ ਦੇ ਵਿੱਚ ਇਹ ਵਗਾਰ ਨੂੰ ਖਤਮ ਕਰ ਦਿਓ ਤੇ ਉਦੋਂ ਇਹ ਜਿਹੜੀ ਆ ਵਗਾਰ ਪੈਣੀ ਦਲਿਤਾਂ ਨੂੰ ਜਾਂ ਪਛੜੀਆਂ ਜਾਤੀਆਂ ਨੂੰ ਉਦੋਂ ਬੰਦ ਹੋਈ ਸੀ ਇਹ ਸੀ ਅੱਜ ਵਗਾਰ ਦਸ ਅੱਛਾ ਹੁਣ ਤੁਹਾਡੇ ਪਿੰਡ ਚ ਪਈ ਫਿਰ ਵਗਾਰਪੁਰ ਪੈਂਦੀ ਐ ਤੁਸੀਂ ਦਾ ਸਰਪੰਚ ਉਹ ਵਗਾਰਾਂ ਕਿਹਦੇ ਸਰਪੰਚਾਂ ਨੂੰ ਸਰਪੰਚਾਂ ਨੂੰ ਤਾਂ ਵਗਾਰਾਂ ਹੀ ਪੈਂਦੀਆਂ ਜੀ ਜਿਹੜੀ ਆਮ ਜਨਤਾ ਦੇ ਲਈ ਉਦੋਂ ਉਹਨਾਂ ਨੇ ਭਲਾ ਕੀਤਾ ਸੀ ਉਹ ਵਗਾਰ हट ਗਈ ਐ ਜੀ ਤੇ ਹੁਣ ਕਿਤੇ ਵੀ ਇੰਡੀਆ ਦੇ ਵਿੱਚ ਵਗਾਰ ਨਹੀਂ ਪੈਂਦੀ ਅੱਗੇ ਜਿਹੜੀਆਂ ਪਛੜੀਆਂ ਜਾਤੀਆਂ ਸੀ ਉਹਨਾਂ ਨੂੰ ਵੱਡੀ ਜਾਤ ਦੇ ਲੋਕ ਇਹ ਕਹਿ ਹੀ ਦਿੰਦੇ ਸੀ ਕਿ ਭਾਈ ਤੂੰ ਇਹ ਵਗਾਰ ਤੈਨੂੰ ਪਾਨੀ ਹੀ ਪੈਣੀ ਐ ਕਿਸੇ ਵਗਾਰ ਸਿਰਫ ਇਹ ਤੁਸੀਂ ਬਜ਼ੁਰਗਾਂ ਤੋਂ ਸੁਣਿਆ ਹੋਊਗਾ ਇਹੀ ਸੀ ਕਿ ਉਹਨਾਂ ਦੇ ਘੋੜਿਆਂ ਨੂੰ ਸਾਹਮਣਾ ਜਾਂ ਇਸ ਤੋਂ ਇਲਾਵਾ ਕੁਝ ਹੋਰ ਵੀ ਦਿੰਦੇ ਸੀਗੇ ਜਿੰਦਾ ਨਹੀਂ ਵਗਾਰ ਸਿਰਫ ਇਹੀ ਸੀ ਵਗਾਰ ਇਹੀ ਸੀ ਕਿ ਜਦੋਂ ਬ੍ਰਿਟਿਸ਼ ਰਾਜ ਦਾ ਕੋਈ ਵੀ ਅਧਿਕਾਰੀ ਆਉਂਦਾ ਉਹਦੇ ਘੋੜਿਆਂ ਦੀ ਸਾਫ ਸਫਾਈ ਕਰਨੀ ਉਹਦੇ ਘੋੜਿਆਂ ਨੂੰ ਜਿਦਾ ਚਨੇ ਹੁੰਦੇ ਸੀ ਉਹ ਘਰੋਂ ਲੈ ਕੇ ਜਾਣੇ ਚਨੇ ਖਵਾਉਣੇ ਤਾਂ ਪਾਣੀ ਪਿਲਾਉਣਾ ਇਹਨੂੰ ਹੀ ਵਗਾਰ ਕਹਿੰਦੇ ਸੀ ਜੀ